ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਵਾ। ਇੱਕ ਆ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਆ, ਤੇ ਇੱਕ ਆ ਹੌਲੇ ਭਾਅ 'ਚ ਤੁਹਾਨੂੰ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਵਾਂਗੇ, ਮਗਰ ਵੀ ਇਹਦੇ ਨੀਲੀ ਦੀ ਕੱਟੀ ਆ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੇ, ਪਿੰਡ ਰਾਏਪੁਰ, ਜ਼ਿਲ੍ਹੇ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਤੇ ਹੋ ਗਏ ਪਾਣੀ ਪੂਣੀ ਸੈੱਟ ਫਿਰ?
ਹਾਂਜੀ ਹਾਂਜੀ, ਹੋ ਗਿਆ ਜੀ, ਹੋ ਗਿਆ ਜੀ।
ਇਹ ਆ ਵੀ ਚਲੋ ਰਾਹ ਖੁੱਲ ਗਏ ਆ, ਅਜੇ ਪੈਲੀਆਂ ਪੂਲੀਆਂ 'ਚ ਅਜੇ ਪਾਣੀ ਖਲੋਤੇ ਹੀ ਆ ਪੂਰੇ ਨਾ, ਉਸ ਤਰ੍ਹਾਂ ਝੋਨੇ ਡੁੱਬੇ ਹੀ ਆ, ਪਰ ਇਹ ਆ ਵੀ ਰਸਤੇ ਰੁਸਤੇ ਚਾਲੂ ਹੋ ਗਏ ਵਧੀਆ, ਆਉਣ ਜਾਣ ਵਧੀਆ ਹੋ ਗਿਆ ਹਨਾ।
ਹਾਂਜੀ ਹਾਂਜੀ, ਰਾਹ ਖੁੱਲ ਗਏ। ਹਾਂਜੀ ਹਾਂਜੀ, ਪੂਰੇ ਪੂਰੇ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਫਿਰ ਦੋ ਮੱਝਾਂ ਆ?
ਹਾਂਜੀ, ਦੋ ਮੱਝਾਂ।
ਠੀਕ ਆ। ਤੇ ਆ ਜਿਹੜੀ ਪਹਿਲੇ ਨੰਬਰ ਤੇ ਚੰਗੀ ਭਾਰੀ ਆ ਮੱਝ।
ਇਹ ਭਾਰੀ, ਇਹਦੇ ਨਾਲੋਂ ਵੀ ਜ਼ਿਆਦਾ ਭਾਰੀ ਸੀ।
ਅੱਛਾ।
ਇਹ ਤੇ ਪਾਣੀ ਕਰਕੇ ਉਹ ਵੀਰ ਹੁਣਾਂ ਕੋਲ ਪੱਠੇ ਨਹੀਂ ਪਏ ਤੇ ਉਹਨਾਂ ਬੰਨ ਛੱਡੀ ਆ। ਆਂਦੇ ਸਾਡੇ ਪੱਠੇ ਡੁੱਬ ਗਏ ਤੇ ਉਹਨਾਂ ਤਾਂ ਦੇ ਦੀ, ਉਹਨਾਂ ਲੋੜ ਬਦਲੇ।
ਅੱਛਾ। ਅੱਛਾ,
ਨਹੀਂ ਤੇ ਆਂਦੇ ਮੱਝ ਅਸੀਂ ਦਿੰਦੇ ਨਹੀਂ ਹਾਂ।
ਮਜਬੂਰੀ ਕਰਕੇ ਵੇਚਣੀ ਪਈ ਹੈ ਕਿ ਇੱਧਰਲੇ ਏਰੀਆ 'ਚ ਹੁਣ ਜ਼ਿਆਦਾਤਰ ਪਸ਼ੂ ਇਸ ਤਰ੍ਹਾਂ ਹੀ ਜਿਹੜੇ ਵਿਕੰਦੇ ਆ ਵੀ ਪੱਠੇ ਦੇ ਉੱਥੇ ਖਣੋ ਵੀ ਹੁਣ ਸਾਂਭ ਨਹੀਂ ਜਿਹੜੀ ਇੱਧਰ ਪਸ਼ੂਆਂ ਦੀ ਚੰਗੀ ਹੋਣੀ, ਇੱਕ ਵਾਰੀ ਪਸ਼ੂ ਟੁੱਟ ਜਾਣੇ ਆ ਸਾਰੇ।
ਹਾਂਜੀ ਹਾਂਜੀ। ਇਹਦੇ ਨੂੰ ਇਹਦੇ ਨਾਲ ਭਾਜੀ ਪਹਿਲਾਂ ਡਬਲ ਹੀ।
ਅੱਛਾ,
ਉਹਦੇ ਪੱਠਿਆਂ ਦੇ ਤੁਹਾਨੂੰ ਪਤਾ ਦਸ ਬਾਰਾਂ ਦਿਨ ਹੋ ਗਏ ਪਾਣੀ ਆਏ ਨੂੰ ਤੇ ਤਦ ਕਰਕੇ ਟੁੱਟ ਗਈ ਮੱਝ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਦੁੱਧ ਪਿਛਲੇ ਚੋਂ ਨਾ ਭਾਜੀ ਪੰਦਰਾਂ ਕਿਲੋ ਚੋਇਆ, ਐਰਕਾ ਸੋਲਾਂ ਕਿਲੋ ਦਊਗੀ ਦੁੱਧ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਮੱਝ ਇਹ ਆ ਵੀ ਹੈ ਪਿੱਛੋਂ ਆਈ ਚੰਗੀ ਜਗ੍ਹਾ ਤੋਂ ਆ, ਚੰਗੀ ਸਾਂਭ ਵਾਲੇ ਘਰੋਂ ਮੱਝ ਆਈ ਆ।
ਉਹ ਇੱਕ ਖੋਖ ਤਦ ਭਾਜੀ ਲੱਥ ਗਿਆ, ਉਹਨਾਂ ਮੱਝ ਨਾਲ ਭਿੜ ਪਈ ਜਦੋਂ ਪਾਣੀ ਕਰਕੇ।
ਬਾਕੀ ਹੁਣ ਇੱਧਰ ਥੋੜੇ ਆਮ ਹੀ ਸਾਰੇ ਘਰਾਂ 'ਚ ਜਿਹੜੇ ਪਸ਼ੂ ਇੱਕ ਵਾਰੀ ਟੁੱਟ ਗਏ ਆ। ਜਿਹੜੇ ਚੰਗੇ ਪਸ਼ੂ ਆ ਉਹਨਾਂ ਦਾ ਥੋੜਾ ਜਿਹਾ ਜ਼ਿਆਦਾ ਉਹਨਾਂ ਨੂੰ ਫਰਕ ਪਿਆ ਵਾ, ਉਹਦੇ ਕਰਕੇ ਫਿਰ ਕਈ ਵਾਰਾਂ ਮਜਬੂਰੀ ਕਰਕੇ ਕਈ ਵੀਰਾਂ ਨੂੰ ਪਸ਼ੂ ਜਿਹੜਾ ਚੰਗਾ ਵੇਚਣਾ ਪੈਂਦੇ ਹਨ। ਬਾਕੀ ਇਹ ਥਣ ਇਹਦੇ ਦੇਖ ਸਕਦੇ ਜੇ, ਥਣ ਵੀ ਚੰਗਾ ਲੱਗਾ ਆ।
ਆਖ ਲੈ ਭਾਜੀ।
ਬਾਕੀ ਉਸ ਤਰ੍ਹਾਂ ਹੁਣ ਵੀ ਪੂਰੀ ਜੰਮੀ ਪਲੀ ਰਾਜੀ ਪੂਰੀ ਆ, ਸਾਂਭੀ ਸਾਂਭੀ ਚੰਗੀ।
ਯਾਰ ਖਾਉਂਦੀ।
ਠੀਕ ਜੀ। ਤੇ ਮੁੱਲ ਫਿਰ ਕਿੰਨਾ ਰੱਖੀ ਇਹਦਾ?
ਤੇ ਵੀਰ ਜੀ, ਜੇ ਤਾਂ ਨਾ ਪਾਣੀ ਪੂਣੀ ਦਾ ਹੁੰਦਾ ਕੰਮ ਤੇ ਫੇਰ ਤੇ ਭਾਜੀ ਇੱਕ ਪੈਂਤੀ ਦੀ ਵੀ ਵਿਕਦੀ ਸੀ।
ਹਾਂਜੀ,
ਹੁਣ ਆਪਾਂ ਦੇ ਦਈਏ ਇੱਕ ਪੰਦਰਾਂ ਦੀ,
ਕਰਦੀ ਆ ਮਾਨਤਾ ਨਾ ਹੋਰ
ਇੱਕ ਦਸ ਦੇ ਦਈਏ,
ਸਾਂਭਣੀ ਸੁੰਭਣੀ ਕਿੰਨੇ ਪੰਜ ਸੱਤ ਦਿਨ
ਤੁਸੀਂ ਦੱਸ ਦਿਓ।
ਆਪ ਹੀ ਮੁਕਾ ਦਿਓ, ਕਿੰਨੇ ਤੇ ਮੁਕਾਉਣੀ?
ਇੱਕ ਪੰਜ ਦੀ ਦੇ ਦਾਂਗੇ।
ਪੂਰੇ ਲੱਖ ਦੀ ਦਈਏ, ਯੈਸ ਨੋ ਹੀ ਕਰੀਏ ਹਨਾ।
ਉਹ ਚੋਂ ਭਾਜੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ।
ਬਾਕੀ ਇੱਧਰ ਵੀ ਆ ਦੇਖ ਸਕਦੇ ਤੂੜੀਆਂ ਹੀ ਹੁਣ ਸਾਰੇ ਕਿਤੇ ਪੈਂਦੀ ਆ। ਤੂੜੀ ਵੀ ਬਹੁਤੇ ਵੀਰਾਂ ਦੀ ਤੇ ਤੂੜੀ ਵੀ ਰੁੜ ਗਈ ਇੱਧਰਲੇ ਏਰੀਏ 'ਚ, ਇੱਧਰਲੇ ਏਰੀਏ 'ਚ ਜਿਹੜੇ ਹੁਣ ਜਿਸ ਤਰ੍ਹਾਂ
ਰੁੜ ਗਈ, ਰੁੜ ਗਈ ਭਾਜੀ, ਰੁੜ ਗਈ। ਬਸ ਸਾਡੇ ਏਰੀਏ ਦੋ ਪਿੰਡ ਬਰੇ, ਇੱਕ ਸਾਡਾ ਤੇ ਇੱਕ ਨਾਲ ਤੇ ਇੱਕ ਜਾਫਰਕੋਟ ਬਸ ਆ, ਬਾਕੀ ਏਰੀਏ ਸਾਰਾ ਪਾਣੀ ਪਾਣੀ ਭਾਜੀ।
ਬਸ ਇਹੀ ਬਚਿਆ ਇੱਧਰ ਹਨਾ। ਤੁਹਾਨੂੰ ਵੀ ਇੱਕ ਪਾਸੇ ਨਹਿਰ ਆ ਤੇ ਇੱਕ ਪਾਸੇ ਧੁੱਸੀ, ਚਲੋ ਉਹਦੇ ਕਰਕੇ ਬਚਾਅ ਹੋ ਗਿਆ।
ਹਾਂਜੀ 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 ਹਾਂਜੀ। ਉੱਦਾਂ ਤੇ ਆ ਚੌਂਕੀ ਤੇ ਪਾਣੀ ਪੂਰਾ ਖਲੋਤਾ ਹੈ ਪੂਰਾ ਤੁਸੀਂ ਦੀ।
ਤੇ ਠੀਕ ਹੈ, ਹੁਣ ਆਪਣਾ ਘਰ ਤੇ ਬਿਲਕੁਲ ਧੁੱਸੀ ਦੇ ਨਾਲ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਥੋੜਾ ਜਿਹਾ ਜ਼ਿਆਦਾ ਨੁਕਸਾਨ ਤੂੜੀ ਪੱਠੇ ਦਾ ਜ਼ਿਆਦਾ ਹੋਇਆ ਵਾ ਨਾ ਤੁਹਾਡੇ।
ਹਾਂਜੀ ਹਾਂਜੀ ਹਾਂਜੀ।
ਚਲੋ ਹਾਂਜੀ, ਤੁਹਾਡੇ ਇੱਧਰ ਇਹ ਆ ਵੀ ਚਲੋ ਘਰ ਘੁਰ ਬਚ ਗਏ, ਪੈਲੀਆਂ ਪੂਲੀਆਂ 'ਚ ਫਿਰ ਵੀ ਪਾਣੀ ਆ ਹੀ ਗਿਆ ਵਾ।
ਝੋਨੇ ਝਾਨੇ ਦਾ ਵੀ ਬੜਾ ਨੁਕਸਾਨ ਲੋਕਾਂ ਦਾ, ਵੀਰਾਂ ਭਰਾਵਾਂ ਦਾ ਹੋਇਆ। ਹਾਂਜੀ ਹਾਂਜੀ ਹਾਂਜੀ। ਝੋਨੇ ਦਾ ਨੁਕਸਾਨ ਵੀਰ ਭਰਾਵਾਂ ਦਾ ਬੜਾ ਹੋਇਆ, ਪੱਠੇ ਦੱਥੇ ਦਾ ਵੀ ਹੋਇਆ ਤੇ ਮਾਲ ਮੂਲ ਵੀ ਲੋਕਾਂ ਦਾ ਬਥੇਰਾ ਰੁੜਿਆ ਵੀਰਾਂ ਦਾ।
ਹਾਂਜੀ ਹਾਂਜੀ, ਠੀਕ ਹੈ। ਤੇ ਆ ਜਿਹੜੀ ਨੀਲੀ ਦੀ ਮੱਝ ਆ ਗਈ ਆ ਤੇ ਨੀਲੀ ਦੀ ਕੱਟੀ ਮਗਰ,
ਪਰ ਇਹ ਨਾ ਪਾਣੀ ਕਰਕੇ ਉਹਨਾਂ ਨੇ ਥਣ ਇੱਕ ਚੋਇਆ ਨਹੀਂ ਗਿਆ ਨਾ ਗਰੀਬਾਂ ਨੂੰ
ਇਹ ਆ ਵੀ ਇਹ ਵੀ ਦਿਖਣ ਦਿਆ ਵੀ ਇਹਦੀ ਵੀ ਸਾਂਭ ਜਿਹੜੀ ਆ, ਸਾਂਭ ਦਾ ਟੁੱਟ ਗਈ ਆ ਜਿਹੜੀ ਹਨਾ।
ਪਾਣੀ। ਹਾਂਜੀ ਹਾਂਜੀ। ਪਾਣੀ ਕਰਕੇ ਭਾਜੀ ਸਾਂਭ ਨਹੀਂ ਹੋਈ ਤੇ ਏਦਾਂ ਡੰਗਰ ਰੋਲਦੇ ਰਲਦੇ ਰਹੇ ਤੇ ਇਹਦੇ ਨਾਲ ਥਣ ਚ ਧਾਰਾਂ ਘਟ ਗਈਆਂ ਭਾਜੀ।
ਹਾਂਜੀ,
ਹੁਣ ਪਹਿਲਾਂ ਇਹਦੇ ਕੋਲ ਆਂਦੇ ਸੱਜਰ ਕੋ ਦੁੱਧ ਅੱਠ ਨੌ ਕਿਲੋ ਸੀ, ਹੁਣ ਕੰਡੇ ਵਾਲਾ ਛੇ ਕਿਲੋ ਹੋਊਗਾ ਭਾਜੀ ਇਹ ਥੱਲੇ।
ਅੱਛਾ, ਹਾਂਜੀ, ਠੀਕ ਹੈ।
ਹਾਂਜੀ।
ਬਾਕੀ ਅਜੇ ਵੀ ਚਲੋ ਬਹੁਤੇ ਦਿਨ ਨਹੀਂ ਹੋਏ, ਆਹ ਕੱਟੀ ਆ ਮਗਰ, ਆਪਣੀ ਸਮਝਣਾ ਕੋਈ ਲਾ ਲੇ। ਤੇ ਇਹ ਆ ਵੀ ਅਜੇ
ਪੰਦਰਾਂ ਕੁ ਦਿਨਾਂ ਦੀ ਭਾਜੀ ਕੱਟੀ ਸਾਰੀ।
ਆਹ ਕੋ ਭਾਜੀ ਇਦਾਂ ਹੀ
ਆਹ ਦੇਖ ਸਕਦੇ ਇਦਾਂ ਹੀ ਥੱਲੇ ਬਹਿ ਜੇ।
ਆ ਵਾਲਾ ਕਰਿਓ,
ਹਾਂ ਦੇਖ ਸਕਦੇ ਜੀ। ਕਿਹੜੇ ਥਾਂ 'ਚ ਧਾਰਾਂ ਘੱਟ ਜੀ?
ਆਹ ਵਾਲੇ ਥਾਂ ਤੇ ਘਟ ਜੇ ਮੋਹਰ ਦੇ।
ਠੀਕ ਹੈ ਜੀ।
ਹਾਂਜੀ।
ਤਰ੍ਹਾਂ ਹੀ ਧਾਰ ਤੇ ਠੰਡੀ ਮੱਝ ਆ, ਉਤਰਾ ਤੋਰੋ। ਹਾਂ ਫਿਰ ਖੋਲ ਕੇ ਤੋਰ ਦੋ। ਤੇ ਜੇ ਦੁੱਧੋਂ ਵਾਜੂਗੀ ਹੁਣ ਫੇਰ ਜੇ ਸੱਟ।
ਦੁੱਧੋਂ ਭਾਜੀ ਫੇਰ ਸੇਵਾ ਚੱਲ ਗਈ ਨਾ ਤੇ ਫੇਰ ਦੁੱਧ ਨੇ ਅੱਠ ਨੌ ਕਿਲੋ ਕਰ ਦੇਣਾ।
ਹਾਂਜੀ,
ਥਾਣੇ ਦਾ ਪੂਰਾ ਭਾਜੀ ਹੋਏ ਨਾ ਆ, ਦਵਾਈ ਦਵਾਈ ਦਵਾਇਆ ਹੋਏ ਨਾ ਜੀ।
ਬਾਕੀ ਆ ਜਿਹੜੀ ਆ ਬਿਲਕੁਲ ਨਾਲ ਹੀ ਆ ਰਾਵੀ ਦਰਿਆ ਦੀ ਧੁੱਸੀ ਆ ਸਾਰੀ, ਪਰਲੇ ਪਾਸੇ ਦਰਿਆ ਹੀ ਆ ਸਾਰਾ। ਇਹ ਆ ਵੀ ਇੱਥੋਂ ਰੋਡ ਥੋੜਾ ਪਾਕਿਸਤਾਨ ਨੂੰ ਜ਼ਿਆਦਾ ਵਾ, ਇੱਧਰ ਨੂੰ ਫਿਰ ਪਾਣੀ ਜ਼ਿਆਦਾ ਚੜਿਆ।
ਬਾਕੀ ਕੋਈ ਭੂਰ ਛੱਟਾ ਹੋਵੇ, ਉਹਦੀ ਆਪਣੀ ਗਰੰਟੀ ਜੀ।
ਠੀਕ ਹੈ।
ਹਾਂਜੀ।
ਤੁਹਾਡਾ ਉਤਰਾ ਜਿਸ ਤਰ੍ਹਾਂ ਬਿਲਕੁਲ ਤੁਸੀਂ ਦੇ ਨਾਲ ਆ, ਦਰਿਆ ਦੇ ਨਾਲ ਆ, ਪਰ ਫਿਰ ਵੀ ਬਚਾਅ ਹੋ ਗਿਆ ਇੱਧਰ, ਕਿਉਂਕਿ ਇੱਥੋਂ ਫਿਰ ਰੋਡ ਪਾਕਿਸਤਾਨ ਨੂੰ ਜ਼ਿਆਦਾ ਹੋ ਗਿਆ ਨਾ, ਇੱਥੋਂ ਪਾਣੀ ਉੱਧਰ ਨੂੰ ਤੁਰ ਪਿਆ ਜ਼ਿਆਦਾ।
ਹਾਂਜੀ ਹਾਂਜੀ, ਨਾਲ ਹੀ ਨਾਲ ਹੀ। ਹਾਂਜੀ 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 ਹਾਂਜੀ
ਤੇ ਬਾਕੀ ਚਲੋ ਸਮਾਂ ਹੀ ਮਾੜਾ ਚੰਗਾ ਜੋ ਵੀ ਆ ਨਿਕਲੀ ਜਾਣ ਡਿਆ ਵਾ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਫਿਰ ਦਈਏ ਮੱਝ ਆ ਵਾਲੀ?
ਦੇ ਦਈਏ ਭਾਜੀ ਬਵੰਜਾ ਹਜ਼ਾਰ ਦੀ।
ਘਰ ਦੀ ਇਹ ਮਾਨਤਾ ਨਾ, ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ
ਦੋ ਛੱਡ ਦਈਏ। ਜੱਸ ਨੂੰ ਭਾਜੀ ਇਹ ਛਿਆਲੀ ਹਜ਼ਾਰ ਦੇ ਦੇਣੀ ਹੈ।
ਪੂਰੇ ਪੰਤਾਲੀ ਦੀ।
ਚਲੋ ਇਹ ਚੋਂ ਕੋਈ ਥੋੜਾ ਬਹੁਤਾ ਮਾਨਦਾਨ ਕਰ ਦਾਂਗੇ, ਛੋੜ ਛੱਪਾ ਕੋਈ ਗੱਲ ਹੀ ਕਰ ਦਾਂਗੇ ਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਨਾ ਤੇ ਵੇਚ ਚਾਖ ਕੇ ਖੜੇ ਤੁਹਾਡੇ ਘਰੋਂ ਹਨਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ, ਵੇਖ ਚਾਕ ਕੇ ਖੜੇ। ਹਾਂਜੀ ਹਾਂਜੀ।
ਬਾਕੀ ਆ ਵੀ ਮੱਝ ਆਪਣੀ ਵੇਚ ਚਾਖ ਕੇ ਖੜੋ।